ਦਿਨ ਦਿਹਾੜੇ ਕਤਲ ਹੋਣਾ ਇਹ ਬਹੁਤ Punjab ਸਰਕਾਰ ਤੇ ਨਲਾਇਕੀ ਦਾ ਸਵਾਲ ਆ। ਸਭ ਤੋਂ ਵੱਡਾ ਜਿਹੜਾ ਸਵਾਲ ਖੜਾ ਹੁੰਦਾ ਹੈ, Punjab ਪੁਲਿਸ ਤੇ ਖੜਾ ਹੁੰਦਾ ਹੈ। Punjab ਪੁਲਿਸ ਦੀ ਨਲਾਇਕੀ ਦੇ ਨਾਲ ਜਦੋਂ ਇਸ ਪਰਿਵਾਰ ਨੇ, ਇਹਨਾਂ ਦੇ ਬੇਟੇ ਨੇ, ਸਰਪੰਚ ਸਾਹਿਬ ਨੇ ਇੱਕ ਐਪਲੀਕੇਸ਼ਨ ਦਿੱਤੀ ਆ ਕਿ ਇਹ ਜਿਹੜਾ ਬੰਦਾ ਹੈ, ਇਹ ਕ੍ਰਿਮੀਨਲ ਬੰਦਾ ਹੈ, ਇਹਦੀ ਵਾਈਫ ਨੇ ਸਾਡੇ ਸ਼ੀਸ਼ੇ ਤੋੜੇ ਆ, ਥਾਣੇ ਦੇ ਵਿੱਚ ਦਰਖਾਸਤ ਦਿੱਤੀ ਆ, ਉਸ ਦਰਖਾਸਤ ਦਾ ਕੋਈ ਅਮਲ ਨਹੀਂ ਕੀਤਾ। ਸ਼ਾਇਦ ਉਸ ਦਰਖਾਸਤ ਤੇ ਅਮਲ ਹੋ ਜਾਂਦਾ ਤੇ ਸਾਡਾ ਅੱਜ ਵੀਰ ਬਚ ਜਾਂਦਾ। ਇਸ ਵਾਸਤੇ ਸਿੱਧਾ ਦਾ ਸਿੱਧਾ Punjab ਪੁਲਿਸ ਇਸ ਕਤਲ ਦੇ ਵਿੱਚ ਜ਼ਿੰਮੇਵਾਰ ਹੈ, ਉਸ ਦਾ ਮੌਕੇ ਦਾ ਐਸਐਚਓ ਜ਼ਿੰਮੇਵਾਰ ਆ, ਪ੍ਰਸ਼ਾਸਕ ਜ਼ਿੰਮੇਵਾਰ ਆ। ਔਰ ਅਪੀਲ ਕਰਦੇ ਆ ਕਿ ਜਲਦ ਤੋਂ ਜਲਦ ਪਰਚਾ ਰਜਿਸਟਰਡ ਹੋ ਗਿਆ ਹੈ, ਉਹਨੂੰ ਵੀ ਫੜਿਆ ਜਾਵੇ ਔਰ ਉਹਦੀ ਵਾਈਫ ਨੂੰ ਵੀ ਫੜ ਕੇ ਅਰੈਸਟ ਕੀਤਾ ਜਾਵੇ।
ਬਹੁਤ ਵੱਡਾ ਨੁਕਸਾਨ ਹੋਇਆ ਇਸ ਪਰਿਵਾਰ ਦਾ, ਇੰਨਾ ਵੱਡਾ ਨੁਕਸਾਨ ਹੋਇਆ ਵੀ ਇਹ ਭਰਪਾਈ ਨਹੀਂ ਹੋ ਸਕਦੀ। Punjab ਦੀ ਸਰਕਾਰ ਜਿਹੜੀ ਸੁੱਤੀ ਆ, ਪ੍ਰਸ਼ਾਸਨ ਸੁੱਤਾ ਆ, ਸਟੇਟ 'ਚ ਦਿਨ ਦਿਹਾੜੇ ਕਤਲ ਹੋਈ ਜਾਂਦੇ ਆ। ਕੋਈ ਕਿਤੇ ਦੁਕਾਨ ਤੇ ਬੈਠੇ ਨੂੰ ਗੋਲੀ ਮਾਰ ਜਾਂਦਾ ਜੀ, ਕੋਈ ਕਿ ਘਰ ਬੈਠੇ ਨੂੰ ਗੋਲੀ ਮਾਰ ਜਾਂਦਾ ਜੀ। ਸੋ ਇਸ ਤਰ੍ਹਾਂ ਦਾ ਜਦੋਂ ਵਤੀਰਾ ਹੋਊਗਾ ਤੇ Punjab ਦੇ ਲੋਕ ਆਪਣੇ ਬੱਚਿਆਂ ਨੂੰ ਬਾਹਰ ਭੇਜਣ ਲਈ ਮਜਬੂਰ ਹੋਣਗੇ। ਕੋਸ਼ਿਸ਼ ਉਹਨਾਂ ਦੀ ਇੱਥੇ ਰੱਖ ਕੇ ਅਸੀਂ ਇਹਨਾਂ ਬੱਚਿਆਂ ਨੂੰ ਪੜ੍ਹਾਈਏ, ਇੱਥੇ ਲਿਖਾਈਏ, ਇੱਥੇ ਸਾਡੇ ਕਾਰੋਬਾਰ ਹੋਣ, ਪਰ ਇਹ ਮਜਬੂਰੀ ਬਣ ਗਈ ਲੋਕਾਂ ਦੀ ਇੱਥੇ ਬਾਹਰ ਭੇਜਣਾ। ਸੋ ਅੱਜ ਜੇ Punjab ਸਰਕਾਰ ਜਿਹਦੀਆਂ ਜ਼ਿੰਮੇਵਾਰੀਆਂ ਬਣਦੀਆਂ ਨੇ, ਉਹ ਜ਼ਿੰਮੇਵਾਰੀਆਂ ਤੋਂ ਭੱਜੀ ਆ।